ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਗੁਰੂ ਸਾਹਿਬਾਨ ਜੀ ਦੇ ਜੀਵਨ ਬਾਰੇ ਜਾਣਾਂਗੇ। ਭਾਗ 29। ਬਾਣੀਏ ਨੂੰ ਵਰ। ਇੱਕ ਦਿਨ ਗੁਰੂ ਜੀ ਪਾਸ ਸਭ ਬਾਣੀਏ ਇਕੱਠੇ ਹੋ ਕੇ ਹਾਜ਼ਰ ਹੋ ਕੇ ਕਹਿਣ ਲੱਗੇ, ਮਹਾਰਾਜ, ਅਸੀਂ ਆਪ ਦੇ ਕਹੇ ਅਨੁਸਾਰ ਇੱਥੇ ਆਣ ਵਸੇ ਹਾਂ, ਮਗਰ ਸਾਡਾ ਵਪਾਰ ਨਹੀਂ ਚੱਲਦਾ। ਕੁਝ ਵਿਕਰੀ ਨਹੀਂ ਹੁੰਦੀ, ਕੋਈ ਵਪਾਰੀ ਗਾਹਕ ਨਹੀਂ ਆਉਂਦਾ, ਸਾਡਾ ਗੁਜ਼ਾਰਾ ਕਿਸ ਤਰ੍ਹਾਂ ਹੋ ਸਕਦਾ ਹੈ? ਗੁਰੂ ਜੀ ਬੋਲੇ, ਡਰੋ ਨਾ, ਤੁਹਾਡਾ ਵਪਾਰ ਉਹ ਚੱਲੇਗਾ ਜੋ ਦਿੱਲੀ ਲਾਹੌਰ ਵੀ ਮਾਤ ਪਾਵੇਗਾ। ਦੋ ਵੇਲੇ ਤੁਸੀਂ ਹਰਿਮੰਦਰ ਵਿਖੇ ਦਰਸ਼ਨ ਕਰਨ ਆਇਆ ਕਰੋ। ਉਸ ਦਿਨ ਤੋਂ ਉਹ ਬਾਣੀਏ ਰੋਜ਼ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਆਉਣ ਲੱਗੇ ਤੇ ਕੰਮ ਵਿੱਚ ਵਾਧਾ ਪੈਣ ਲੱਗਾ। ਸਾਹਿਬਜ਼ਾਦਾ ਜੀ ਨੂੰ ਤਾਪ ਚੜ੍ਹਨਾ ਤੇ ਗੁਰੂ ਜੀ ਨੇ ਲਾਹੁਣਾ। ਇੱਕ ਦਿਨ ਖੇਡਦੇ-ਖੇਡਦੇ ਹੀ ਸ੍ਰੀ ਹਰਗੋਬਿੰਦ ਜੀ ਨੂੰ ਠੰਢ ਲੱਗਣੀ ਸ਼ੁਰੂ ਹੋ ਗਈ। ਕੰਬਦੇ-ਕੰਬਦੇ ਮਾਤਾ ਜੀ ਪਾਸ ਗਏ। ਅੱਗੋਂ ਮਾਤਾ ਜੀ ਨੇ ਛੇਤੀ ਨਾਲ ਰਜਾਈ ਦੇ ਕੇ ਲੰਮੇ ਪਾ ਦਿੱਤਾ ਅਤੇ ਘੁੱਟਣ ਲੱਗ ਗਏ। ਮਾਤਾ ਜੀ ਦਾ ਮਨ ਵਿਆਕੁਲ ਹੋ ਗਿਆ। ਕਰਤਾਰ ਅੱਗੇ ਬੇਨਤੀਆਂ ਕਰਨ ਲੱਗੇ। ਬੁਖਾਰ ਇਤਨੇ ਜ਼ੋਰ ਦਾ ਚੜ੍ਹਿਆ ਜੋ ਸਾਹਿਬਜ਼ਾਦਾ ਜੀ ਬੇਸੁਰਤ ਹੋ ਗਏ। ਮਾਤਾ ਜੀ ਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ। ਗੁਰੂ ਜੀ ਜਦ ਘਰ ਆਏ ਤਾਂ ਵੇਖਿਆ ਕਿ ਹਰਗੋਬਿੰਦ ਜੀ ਨੂੰ ਬੜੇ ਜ਼ੋਰ ਦਾ ਬੁਖਾਰ ਹੋ ਰਿਹਾ ਹੈ। ਗੁਰੂ ਜੀ ਨੇ ਸਾਹਿਬਜ਼ਾਦੇ ਦੇ ਮੱਥੇ 'ਤੇ ਹੱਥ ਰੱਖ ਕੇ ਸ਼ਬਦ ਉਚਾਰਿਆ, ਸੋਰਠ ਮਹੱਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਅਰ ਗੋਵਿੰਦ ਨਵਾਂ ਨਰੋਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਵੈ, ਸਤਿਗੁਰ ਕੇ ਬਲ ਜਾਈ। ਹਲਤ ਪਲਤ ਪ੍ਰਭ ਦੋਵੇ ਸਵਾਰੇ, ਹਮਰਾ ਗੁਣ ਅਵਗਣ ਨਾ ਵਿਚਾਰਿਆ। ਅਟੱਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਉਸੇ ਵੇਲੇ ਸਭ ਤਾਪ ਉਤਰ ਗਿਆ ਅਤੇ ਨਵੇਂ ਨਰੋਏ ਹੋ ਕੇ ਸਾਹਿਬਜ਼ਾਦਾ ਜੀ ਹੱਸਦੇ ਹੋਏ ਉੱਠ ਬੈਠੇ ਅਰ ਖੇਡਣ ਚਲੇ ਗਏ। ਮਾਤਾ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਵਰਤਾਈ ਅਰ ਗਰੀਬਾਂ ਨੂੰ ਦਾਨ ਵੰਡਿਆ। ਗੁਰੂ ਜੀ ਨੇ ਅਤੁੱਟ ਲੰਗਰ ਕੀਤਾ, ਕਈ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਸਭ ਜਾਤੀ ਦੇ ਪੁਰਸ਼ ਲੰਗਰ ਛਕਣ ਲਈ ਆਏ। ਸਭ ਨੂੰ ਇੱਕਸਾਰ ਅੰਨ ਮਿਲਿਆ। ਸਭ ਲੋਕ ਅਸੀਸਾਂ ਦਿੰਦੇ ਹੋਏ ਗਏ। ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਪੜ੍ਹਨੇ ਪਾਉਣਾ। ਜਦ ਸਾਹਿਬਜ਼ਾਦਾ ਜੀ ਪੜ੍ਹਨ ਯੋਗ ਹੋ ਗਏ ਤਾਂ ਇੱਕ ਦਿਨ ਗੁਰੂ ਜੀ ਹਰਗੋਬਿੰਦ ਜੀ ਨੂੰ ਸ੍ਰੀ ਮਹਾਂਦੇਵ ਜੀ ਪਾਸ ਲੈ ਗਏ। ਪਰਸਪਰ ਨਮਸਕਾਰਾਂ ਕਰਕੇ ਬੈਠੇ ਅਰ ਗੁਰੂ ਜੀ ਨੇ ਕਿਹਾ, ਭਰਾਤਾ ਜੀ, ਹਰਗੋਬਿੰਦ ਜੀ ਨੂੰ ਪੜ੍ਹਨੇ ਪਾਉਣਾ ਹੈ, ਆਪ ਵਿੱਦਿਆ ਬਖ਼ਸ਼ੋ। ਮਹਾਂਦੇਵ ਜੀ ਪ੍ਰਸੰਨ ਹੋ ਕੇ ਬੋਲੇ, "ਆਪ ਬੁੱਢਾ ਜੀ ਅੱਗੇ ਹੀ ਇਹਨਾਂ ਨੂੰ ਪੜ੍ਹਨੇ ਪਾਓ।" ਗੁਰੂ ਜੀ ਨੇ ਸੱਤ ਬਚਨ ਕਹਿ ਕੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਸਾਹਿਬ ਬੁੱਢਾ ਜੀ ਦੇ ਕੋਲ ਜਾਓ ਤੇ ਉਹਨਾਂ ਅੱਗੇ ਬੇਨਤੀ ਕਰੋ ਕਿ ਆਣ ਕੇ ਦਰਸ਼ਨ ਦੇਣ। ਜਦ ਸਿੱਖਾਂ ਨੇ ਜਾ ਕੇ ਸਾਹਿਬ ਬੁੱਢਾ ਜੀ ਨੂੰ ਸੁਨੇਹਾ ਦਿੱਤਾ ਤਾਂ ਉਹ ਸੱਤ ਬਚਨ ਕਹਿ ਕੇ ਨਾਲ ਤੁਰ ਪਏ। ਅੰਮ੍ਰਿਤਸਰ ਪਹੁੰਚ ਕੇ ਦਰਵਾਜ਼ੇ ਅੱਗੋਂ ਹੀ ਨਮਸਕਾਰ ਕੀਤੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਤੇ ਆਣ ਕੇ ਮੱਥਾ ਟੇਕਿਆ। ਗੁਰੂ ਜੀ ਨੇ ਸਾਹਿਬ ਬੁੱਢਾ ਜੀ ਨੂੰ ਆਦਰ ਪੂਰਵਕ ਬਿਠਾਇਆ। ਪ੍ਰੇਮ ਭਰੀਆਂ ਗੱਲਾਂ ਕਰਕੇ ਗੁਰੂ ਜੀ ਨੇ ਕੜਾਹ ਪ੍ਰਸ਼ਾਦ, ਮਠਿਆਈ ਦੇ ਥਾਲ ਮੰਗਵਾ ਕੇ ਸਾਹਿਬ ਬੁੱਢਾ ਜੀ ਦੇ ਅੱਗੇ ਧਰੇ ਤੇ ਹਰਗੋਬਿੰਦ ਜੀ ਨੂੰ ਸਾਹਮਣੇ ਹਾਜ਼ਰ ਕੀਤਾ। ਗੁਰੂ ਜੀ ਬੋਲੇ, "ਆਪ ਦਿਆਲੂ ਹੋ, ਇਹਨਾਂ ਨੂੰ ਗੁਰਮੁਖੀ ਆਦਿਕ ਵਿੱਦਿਆ ਸਿਖਾਓ।" ਸਾਹਿਬ ਬੁੱਢਾ ਜੀ ਗੁਰੂ ਜੀ ਦੇ ਵੱਲ ਤੱਕਣ ਲੱਗੇ ਤੇ ਆਖਿਆ, "ਮਹਾਰਾਜ, ਆਪ ਦਾਸ ਨਾਲ ਹਾਸੀ ਕਰਦੇ ਹੋ। ਮੈਂ ਅਨਪੜ੍ਹ ਆਪ ਦੇ ਘਰ ਦਾ ਘਾਹ ਖੋਦ ਕੇ ਲਿਆਉਣ ਵਾਲਾ ਹਾਂ। ਮੈਨੂੰ ਵਿੱਦਿਆ ਕਿੱਥੋਂ ਆਉਂਦੀ ਹੈ? ਜਾਂ ਤਾਂ ਪਹਿਲਾਂ ਮੈਨੂੰ ਆਪ ਪੜ੍ਹਾਓ, ਫਿਰ ਮੈਂ ਸਾਹਿਬਜ਼ਾਦਾ ਜੀ ਨੂੰ ਪੜ੍ਹਾਵਾਂਗਾ।" ਗੁਰੂ ਜੀ ਬੋਲੇ, "ਆਪ ਸਰਬ ਵਿੱਦਿਆ ਦੇ ਮਾਲਕ ਹੋ, ਬਹਾਨਾ ਨਾ ਬਣਾਓ।" ਇਹ ਕਹਿ ਕੇ ਜਿਸ ਵਕਤ ਗੁਰੂ ਜੀ ਸਾਹਿਬ ਬੁੱਢਾ ਜੀ ਵੱਲ ਤੱਕੇ ਤਾਂ ਸਾਹਿਬ ਬੁੱਢਾ ਜੀ 14 ਵਿੱਦਿਆ ਦੇ ਗਿਆਤਾ ਹੋ ਗਏ। ਸਾਹਿਬ ਬੁੱਢਾ ਜੀ ਨੇ ਗੁਰੂ ਜੀ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ ਕਿ ਆਪ ਧੰਨ ਹੋ, ਆਪਣਿਆਂ ਸੇਵਕਾਂ ਨੂੰ ਮਾਣ ਬਖਸ਼ਦੇ ਹੋ। ਫਿਰ ਸਾਹਿਬ ਬੁੱਢਾ ਜੀ ਨੇ ਪੱਟੀ 'ਤੇ 35 ਅੱਖਰ ਲਿਖ ਕੇ ਦਿੱਤੇ, ਕੜਾਹ ਪ੍ਰਸ਼ਾਦ ਵਰਤਾਇਆ। ਥੋੜ੍ਹੇ ਦਿਨਾਂ ਵਿੱਚ ਹੀ ਹਰਗੋਬਿੰਦ ਜੀ ਵਿੱਦਿਆ ਪੜ੍ਹ ਗਏ। ਹੁਣ ਸ਼ਸਤਰ ਅਸਤਰ ਵਿੱਦਿਆ ਦਾ ਸਿਖਾਉਣਾ ਆਰੰਭ ਕੀਤਾ। ਘੋੜੇ 'ਤੇ ਅਸਵਾਰੀ, ਤੀਰ ਅੰਦਾਜ਼ੀ, ਨੇਜੇਬਾਜ਼ੀ ਆਦਿਕ ਨਾਲ ਹੀ ਸਾਹਿਬ ਬੁੱਢਾ ਜੀ ਵਰ ਦਿੰਦੇ ਗਏ ਕਿ ਹਰਗੋਬਿੰਦ ਜੀ ਐਸੇ ਹੋਣਗੇ, ਐਸੇ ਹੋਣਗੇ। ਸਾਹਿਬਜ਼ਾਦਾ ਜੀ ਦੀ ਬਹਾਦਰੀ ਵੇਖ-ਵੇਖ ਕੇ ਸਭ ਸਿੱਖ ਸੇਵਕ ਅਰ ਮਾਤਾ ਜੀ ਪ੍ਰਸੰਨ ਹੋਣ ਲੱਗੇ। ਨਿੱਤ ਹੀ ਸਾਹਿਬਜ਼ਾਦਾ ਜੀ ਘੋੜੇ 'ਤੇ ਚੜ੍ਹ ਕੇ ਬਾਹਰ ਦੌੜ ਭੱਜ ਕਰਦੇ, ਨਾਲ ਸਿੱਖਾਂ ਨੂੰ ਵੀ ਬਹਾਦਰੀ ਕਰਨ ਦੀ ਸਿੱਖਿਆ ਦਿੰਦੇ ਰਹਿੰਦੇ। ਅਨੰਨ ਸਿੱਖੀ ਦੀ ਪਰਖ। ਭਾਈ ਪੇੜੇ ਨੂੰ ਸੰਗਲਾਦੀਪ ਭੇਜ ਕੇ ਪ੍ਰਣ ਸੰਗਲੀ ਗ੍ਰੰਥ ਮੰਗਾਉਣਾ। ਸ੍ਰੀ ਗੁਰੂ ਜੀ ਦੇ ਪਾਸ ਪੈੜਾ ਮੋਖਾ ਨਾਮ ਕਰਕੇ ਸਿੱਖ ਸੇਵਾ ਕਰਦਾ ਸੀ। ਇੱਕ ਪੰਡਤ ਕਾਸ਼ੀ ਤੋਂ ਚੱਲ ਕੇ ਆਇਆ। ਗੁਰੂ ਜੀ ਦਾ ਦਰਸ਼ਨ ਕਰਕੇ, ਮਹਿਮਾ ਵੇਖ ਕੇ ਬੜਾ ਅਚਰਜ ਅਰ ਪ੍ਰਸੰਨ ਅਰ ਕੁਛ ਚਿਰ ਇੱਥੇ ਹੀ ਰਹਿ ਪਿਆ। ਮਨ ਵਿੱਚ ਧਾਰਿਆ ਕਿ ਜੇਕਰ ਇਹ ਗੁਰੂ ਕਰਾਮਾਤ ਵਾਲੇ ਹਨ ਤਾਂ ਮੈਨੂੰ ਕਥਾ ਸੁਣਾਉਣ ਵਾਸਤੇ ਆਖਣਗੇ ਤੇ ਮਗਰੋਂ ਮੈਨੂੰ ਗਿਆਨ ਮੋਖ ਦੀ ਦਕਸ਼ਣਾ ਦੇਣਗੇ। ਗੁਰੂ ਜੀ ਨੇ ਪੰਡਤ ਨੂੰ ਕਿਤਨਾ ਕੁ ਚਿਰ ਪਾਸ ਰੱਖਿਆ। ਇੱਕ ਦਿਨ ਗੁਰੂ ਜੀ ਨੇ ਕਿਹਾ, "ਪੰਡਤ ਜੀ, ਕਥਾ ਦਾ ਆਰੰਭ ਕਰੋ, ਵੇਦਾਂ ਦੀ ਉਪਨਿਸ਼ਦ ਸੁਣਾਓ।" ਪੰਡਤ ਜੀ ਬੜੇ ਖੁਸ਼ ਹੋਏ ਤੇ ਕਥਾ ਆਰੰਭ ਕਰ ਦਿੱਤੀ ਅਰ ਰੋਜ਼ ਹੀ ਕਥਾ ਕਰਦੇ। ਇੱਕ ਦਿਨ ਭਾਈ ਸਾਲੋ ਜੀ ਨੇ ਆਣ ਕੇ ਗੁਰੂ ਜੀ ਅੱਗੇ ਮੱਥਾ ਟੇਕਿਆ। ਗੁਰੂ ਜੀ ਨੇ ਆਖਿਆ, "ਆਓ ਅਨੰਨ ਭਗਤ ਭਾਈ ਸਾਲੋ ਜੀ।" ਇਹ ਬਚਨ ਸੁਣ ਕੇ ਪੰਡਤ ਸੋਚਣ ਲੱਗਾ ਕਿ ਮੈਂ ਵੇਦਾਂ ਦੇ ਸਾਰ ਨੂੰ ਜਾਣਨ ਵਾਲਾ, ਉਪਨਿਸ਼ਦਾਂ ਦੀ ਕਥਾ ਕਰਦਾ ਹਾਂ, ਮੈਨੂੰ ਅਨੰਨ ਭਗਤ ਨਹੀਂ ਕਿਹਾ ਤੇ ਇਸ ਅਨਪੜ੍ਹ ਪੁਰਸ਼ ਨੂੰ ਅਨੰਨ ਭਗਤ ਆਖਿਆ ਤੇ ਇਸ ਦਾ ਨਿਰਣਾ ਕਿਸ ਤਰ੍ਹਾਂ ਹੋਵੇ। ਗੁਰੂ ਜੀ ਨੇ ਪੰਡਤ ਦੇ ਮਨ ਦੀ ਜਾਣ ਕੇ ਆਖਿਆ, "ਪੰਡਤ ਜੀ, ਜੋਗ ਪ੍ਰਕਰਣ ਦੀ ਕਥਾ ਵੀ ਸੁਣਾਓ।" ਪੰਡਤ ਜੀ ਬੋਲੇ, "ਮਹਾਰਾਜ, ਉਹ ਪੁਸਤਕ ਮੇਰੇ ਪਾਸ ਇੱਥੇ ਨਹੀਂ, ਕਾਸ਼ੀ ਵਿੱਚ ਹੈ। ਜੇ ਆਪ ਆਖੋ ਤਾਂ ਮੈਂ ਲਿਆਉਂਦਾ ਹਾਂ।" ਗੁਰੂ ਜੀ ਨੇ ਹੁਕਮ ਦਿੱਤਾ ਕਿ ਹਾਂ, ਮੰਗਵਾ ਲਓ। ਪੰਡਤ ਜੀ ਨੇ ਸ਼ੁਭ ਮੂਰਤ ਸੋਧਿਆ ਅਰ ਗਣੇਸ਼ ਜੀ ਦੀ ਪੂਜਾ ਕਰਕੇ ਆਪਣੇ ਪੁੱਤਰ ਨੂੰ ਤੋਰਿਆ ਕਿ ਕਾਸ਼ੀ ਵਿੱਚੋਂ ਜਾ ਕੇ ਪੁਸਤਕ ਲੈ ਆਓ। ਗੁਰੂ ਜੀ ਪਾਸੋਂ ਖਰਚ ਲੈ ਕੇ ਪੰਡਤ ਦਾ ਪੁੱਤਰ ਤੁਰ ਪਿਆ। ਬਾਹਰ ਨਿਕਲਦਿਆਂ ਹੀ ਸਾਹਮਣਿਓਂ ਸੱਜੇ ਪਾਸੇ ਖੋਤਾ ਹੀਂਗਿਆ। ਔਰ ਵੀ ਕਈ ਅਪਸ਼ਗਨ ਹੋਏ ਤਾਂ ਪੰਡਤ ਜੀ ਦਾ ਪੁੱਤਰ ਮੁੜ ਆਇਆ। ਜਦ ਗੁਰੂ ਜੀ ਨੇ ਸੁਣਿਆ ਤਾਂ ਪੰਡਤ ਜੀ ਨੂੰ ਕਹਿਣ ਲੱਗੇ ਕਿ ਪੰਡਤ ਜੀ, ਇਸ ਲਈ ਤੁਸੀਂ ਆਪ ਨੂੰ ਅਨੰਨ ਭਗਤ ਕਹਾਉਣਾ ਚਾਹੁੰਦੇ ਹੋ। ਤੁਸਾਂ ਸ਼ੁਭ ਮੂਰਤ ਸੋਧਿਆ, ਗਣਪਤੀ ਦੀ ਪੂਜਾ ਵੀ ਕੀਤੀ, ਘਰੋਂ ਸ਼ਗਨ ਨਾਲ ਪੁੱਤਰ ਨੂੰ ਤੋਰਿਆ, ਇੱਕ ਖੋਤੇ ਦੇ ਹਿੰਗਣ 'ਤੇ ਮੁੜ ਆਇਆ। ਕੀ ਤੁਹਾਡਾ ਗਣੇਸ਼ ਪੂਜਾ ਤੇ ਸ਼ੁਭ ਮੂਰਤ 'ਤੇ ਨਿਸ਼ਚਾ ਹੀ ਨਾ ਬੱਝਾ? ਲਓ, ਸਾਡੇ ਅਨਪੜ੍ਹ ਅਨੰਨ ਭਗਤਾਂ ਨੂੰ ਵੇਖੋ। ਇਹ ਕਹਿ ਕੇ ਗੁਰੂ ਜੀ ਨੇ ਭਾਈ ਪੇੜੇ ਨੂੰ ਬੁਲਾਇਆ। ਹੁਕਮ ਦਿੱਤਾ ਕਿ ਸੰਗਲਾਦੀਪ ਵਿੱਚ ਜਾਓ। ਉੱਥੇ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਗਏ ਸਨ ਤਾਂ ਰਾਜਾ ਉਹਨਾਂ ਦਾ ਸਿੱਖ ਬਣ ਗਿਆ ਸੀ। ਗੁਰੂ ਜੀ ਨੇ ਰਾਜੇ ਨੂੰ ਇੱਕ ਪ੍ਰਾਣ ਸੰਗਲੀ ਪੋਥੀ ਦਿੱਤੀ ਸੀ ਕਿ ਇਹ ਪਾਸ ਰੱਖੋ, ਜਦ ਅਸੀਂ ਆਪਣਾ ਸਿੱਖ ਭੇਜਾਂਗੇ ਤਾਂ ਉਸ ਨੂੰ ਦੇ ਦੇਣੀ। ਸੋ ਸਾਡਾ ਹੁਕਮਨਾਮਾ ਲੈ ਜਾਓ ਤੇ ਰਾਜਾ ਪਾਸੋਂ ਪ੍ਰਾਣ ਸੰਗਲੀ ਪੋਥੀ ਲੈ ਆਓ। ਮਗਰ ਉਸ ਨੂੰ ਖੋਲ੍ਹ ਕੇ ਦੇਖਣਾ ਨਹੀਂ, ਸਿੱਧੀ ਲਿਆ ਕੇ ਸਾਡੇ ਹੱਥ ਦੇਣੀ ਹੈ। ਇਹ ਕਹਿ ਕੇ ਹੁਕਮਨਾਮਾ ਦਿੱਤਾ ਤੇ ਇੱਕ ਸਿੱਖ ਨਾਲ ਦਿੱਤਾ।
ਰਸਤੇ ਦੇ ਖ਼ਰਚੇ ਵਾਸਤੇ 5 ਪੈਸੇ ਦੇ ਦਿੱਤੇ। ਗੁਰੂ ਜੀ ਨੇ ਪੰਡਤ ਜੀ ਨੂੰ ਆਖਿਆ, "ਵੇਖੋ, ਅਸੀਂ ਕੋਈ ਮਹੂਰਤ ਨਹੀਂ ਸੋਧਿਆ, ਗਣੇਸ਼ ਪੂਜਾ ਨਹੀਂ ਕੀਤੀ ਅਰ ਖ਼ਰਚ ਵੀ ਕੁਝ ਨਹੀਂ ਦਿੱਤਾ। ਸਿੱਖ ਸਾਡੇ ਹੁਕਮ 'ਤੇ ਨਿਸ਼ਚਾ ਮੰਨ ਕੇ ਤੁਰ ਗਿਆ ਹੈ ਅਰ ਇਹ ਸਾਨੂੰ ਸਦਾ ਹੀ ਆਪਣੇ ਪਾਸ ਹਾਜ਼ਰ-ਨਾਜ਼ਰ ਸਮਝੇਗਾ। ਇਹ ਅਨੰਨ ਭਗਤੀ ਹੈ। ਤੁਸਾਂ ਆਪਣੇ ਇਸ਼ਟ 'ਤੇ ਨਿਸ਼ਚਾ ਹੀ ਨਹੀਂ ਕੀਤੀ।" ਭਾਈ ਪੈੜਾ ਸਤਿਗੁਰ ਦੇ ਚਰਨਾਂ ਦਾ ਧਿਆਨ ਕਰਦਾ ਹੋਇਆ ਰਸਤਾ ਲੰਘਦਾ ਸ਼ਿਵਨਾਥ ਰਾਜਾ ਦੀ ਨਗਰੀ ਵਿੱਚ ਪੁੱਜਾ। ਉਸ ਵਕਤ ਰਾਜਾ ਦਾ ਨਾਮ ਮਾਇਆ ਮੇਦਨੀ ਸੀ, ਜੋ ਪਰਮਾਤਮਾ ਦੇ ਗੁਰੂ ਨਾਨਕ ਦੇਵ ਦਾ ਸਿੱਖ ਸੀ। ਰਾਜਾ ਸ਼ਿਵਨਾਥ ਦਾ ਪੋਤਰਾ ਸੀ, ਰਾਜਾ ਰਾਏ ਸਿੰਘ ਦਾ ਪੁੱਤਰ ਸੀ। ਭਾਈ ਪੈੜੇ ਨੇ ਰਾਜਾ ਪਾਸ ਆਪਣੀ ਖ਼ਬਰ ਭੇਜੀ। ਰਾਜਾ ਨੇ ਸਦਵਾਇਆ। ਭਾਈ ਜੀ ਨੇ ਗੁਰੂ ਜੀ ਦਾ ਹੁਕਮਨਾਮਾ ਦਿੱਤਾ। ਪੜ੍ਹ ਕੇ ਬੜਾ ਪ੍ਰਸੰਨ ਹੋਇਆ ਅਰ ਭਾਈ ਜੀ ਦੀ ਬੜੀ ਸੇਵਾ ਕੀਤੀ। ਆਪਣੇ ਧੰਨ ਭਾਗ ਸਮਝ ਕੇ ਕੁਝ ਦਿਨ ਕੋਲ ਰੱਖਿਆ, ਫਿਰ ਪ੍ਰਾਣ ਸੰਗਲੀ ਪੋਥੀ ਦੇ ਦਿੱਤੀ। ਬੜੀ ਪ੍ਰਸੰਨਤਾ ਨਾਲ ਤੋਰਿਆ। ਗੁਰੂ ਜੀ ਲਈ ਭੇਟਾ ਅਰਪਣ ਕੀਤੀ। ਭਾਈ ਪੈੜਾ ਜੀ ਤੁਰ ਪਏ। ਰਸਤੇ ਵਿੱਚ ਇੱਕ ਸਾਧੂ ਦਾ ਮਿਲਾਪ ਹੋਇਆ। ਉਸ ਨੇ ਭਾਈ ਜੀ ਪਾਸੋਂ ਸਭ ਵਾਰਤਾ ਸੁਣੀ। ਸਾਧੂ ਨੇ ਆਖਿਆ, "ਮੈਨੂੰ ਪੁਸਤਕ ਦਿਖਾਓ।" ਭਾਈ ਪੈੜਾ ਜੀ ਨੇ ਕਿਹਾ, "ਹੁਕਮ ਨਹੀਂ, ਅੰਮ੍ਰਿਤਸਰ ਚੱਲ ਕੇ ਵੇਖ ਲੈਣੀ।" ਇਹ ਸੁਣ ਉਹ ਸਾਧੂ ਵੀ ਨਾਲ ਤੁਰ ਪਿਆ। ਅੰਮ੍ਰਿਤਸਰ ਪਹੁੰਚੇ। ਭਾਈ ਪੈੜਾ ਜੀ ਨੂੰ ਕੁਝ ਹੰਕਾਰ ਹੋ ਗਿਆ ਜੋ ਮੈਂ ਗੁਰੂ ਜੀ ਦਾ ਆਗਿਆਕਾਰ ਹਾਂ ਤੇ ਮੈਂ ਹੀ ਇਹ ਕੰਮ ਕੀਤਾ ਹੈ। ਭਾਈ ਪੈੜੇ ਨੇ ਘਰ ਆ ਕੇ ਪੋਥੀ ਖੋਲ੍ਹ ਕੇ ਵੇਖੀ। ਪੜ੍ਹ ਕੇ ਮਨ ਭਰਮ ਗਿਆ। ਵਿੱਚੋਂ ਕੁਝ ਕੁ ਪੱਤਰੇ ਕੱਢ ਕੇ ਪਾਸ ਰੱਖ ਲਿੱਤੇ। ਅਗਲੇ ਭਲਕ ਲੱਗੇ ਦੀਵਾਨ ਵਿੱਚ ਪਹੁੰਚ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਪੋਥੀ ਅੱਗੇ ਰੱਖੀ। ਰਾਜਾ ਦੀ ਦਿੱਤੀ ਹੋਈ ਭੇਟਾ ਅਰਪਣ ਕੀਤੀ। ਗੁਰੂ ਜੀ ਨੇ ਪੋਥੀ ਖੋਲ੍ਹ ਕੇ ਸਭ ਨੂੰ ਸੁਣਾਈ। ਸਾਧੂ ਜੀ ਨੇ ਵੀ ਵੇਖ ਸੁਣੀ। ਪੰਡਤ ਜੀ ਵੀ ਵੇਖ ਕੇ ਚੁੱਪ ਕਰ ਗਏ। ਗੁਰੂ ਜੀ ਨੇ ਭਾਈ ਪੈੜੇ ਨੂੰ ਆਖਿਆ ਕਿ ਤੁਸੀਂ ਗੁਰਸਿੱਖੀ ਦੀ ਪੌੜੀ 'ਤੇ ਚੜ੍ਹ ਕੇ ਡਿੱਗਣ ਲੱਗੇ ਹੋ, ਇਹ ਨਹੀਂ ਚਾਹੀਦਾ। ਜਿਹੜੇ ਪੱਤਰੇ ਪੋਥੀ ਵਿੱਚੋਂ ਕੱਢ ਕੇ ਘਰ ਰੱਖ ਆਏ ਹੋ, ਉਹ ਵੀ ਲਿਆਓ। ਭਾਈ ਪੈੜੇ ਨੇ ਆਪਣੀ ਭੁੱਲ ਬਖਸ਼ਵਾਈ ਤੇ ਪੱਤਰੇ ਲਿਆ ਕੇ ਹਾਜ਼ਰ ਕੀਤੇ। ਗੁਰੂ ਜੀ ਨੇ ਪੱਤਰੇ ਪੋਥੀ ਵਿੱਚ ਪਾ ਕੇ ਸਰੋਵਰ ਵਿੱਚ ਸੁੱਟ ਦਿੱਤੀ। ਸਭ ਵੇਖ ਕੇ ਹੈਰਾਨ ਹੋ ਗਏ। ਸਾਧੂ ਨੇ ਗੁਰੂ ਜੀ ਅੱਗੇ ਬਹੁਤ ਬੇਨਤੀ ਕੀਤੀ ਕਿ ਆਪ ਮੈਨੂੰ ਪੋਥੀ ਬਖ਼ਸ਼ ਦਿੰਦੇ। ਗੁਰੂ ਜੀ ਨੇ ਆਖਿਆ, "ਅੱਛਾ, ਫੜ ਲਓ।" ਉਸੇ ਵੇਲੇ ਪੋਥੀ ਤਰ ਪਈ। ਸਾਧੂ ਜੀ ਨੇ ਲੈ ਕੇ ਨਮਸਕਾਰ ਕੀਤੀ। ਇਹ ਪ੍ਰਸੰਗ ਦੀ ਵਾਰਤਾ ਭਾਈ ਗੁਰਦਾਸ ਜੀ ਨੇ ਆਪਣੇ ਕਵਿਤਾ ਸਵੱਈਆ ਵਿੱਚ ਇਸ ਪ੍ਰਕਾਰ ਉਚਾਰੀ ਸੀ।
ਪੰਡਤ ਜੀ ਨੇ ਅੰਤਰਜਾਮੀ ਸਰਬੱਗ ਮੰਨ ਕੇ ਗੁਰੂ ਜੀ ਦੇ ਚਰਨਾਂ 'ਤੇ ਸਿਰ ਧਰਿਆ। ਸਤਿਨਾਮ ਦਾ ਉਪਦੇਸ਼ ਲੈ ਕੇ ਆਪਣੇ ਜਾਤੀ ਅਰ ਵਿੱਦਿਆ ਦਾ ਅਭਿਮਾਨ ਦੂਰ ਕੀਤਾ। ਉਹ ਪੁਰਾਣ ਸੰਗਲੀ ਭਾਈ ਬੰਨੋ ਜੀ ਨੇ ਲਿਖੀ ਸੀ, ਜੋ ਬੰਨੋ ਦੀ ਬੀੜ ਵਾਲੇ ਗ੍ਰੰਥ ਵਿੱਚ ਹੈ। ਭਾਈ ਪੇੜੇ ਜੀ ਦੀ ਭੁੱਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਪੜ੍ਹਦਿਆਂ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।